ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਆਪ ਸਮੂਹ ਸੰਗਤਾਂ ਦੇ ਨਾਲ ਧੰਨ ਗੁਰੂ ਨਾਨਕ ਦੇਵ ਪਹਿਲੇ ਪਾਤਸ਼ਾਹ, ਜਿਨ੍ਹਾਂ ਦੀ ਉਚਾਰਨ ਕੀਤੀ ਹੋਈ ਸਹਸਕ੍ਰਿਤੀ ਸ਼ਲੋਕਾਂ ਦੀ ਬਾਣੀ ਸਾਂਝੀ ਕੀਤੀ ਜਾ ਰਹੀ ਹੈ। ਗੁਰੂ ਨਾਨਕ ਸਾਹਿਬ ਜੀ ਦੇ ਸਹਸਕ੍ਰਿਤੀ ਸ਼ਲੋਕਾਂ ਦੇ ਵਿੱਚ ਚਾਰ ਸ਼ਲੋਕ ਹਨ। ਅੱਜ ਚੌਥਾ ਸ਼ਲੋਕ ਆਪ ਸੰਗਤਾਂ ਦੇ ਨਾਲ ਸਾਂਝਾ ਕਰਨਾ ਹੈ। ਇੱਕ ਵਿਚਾਰ ਅਸੀਂ ਹੋਰ ਵੀ ਦੇਖੀ ਹੈ ਕਿ ਗੁਰੂ ਨਾਨਕ ਸਾਹਿਬ ਜੀ ਦੇ ਇਹਨਾਂ ਸ਼ਲੋਕਾਂ ਦੇ ਨਾਲ ਮਿਲਦੇ ਸ਼ਲੋਕ ਆਸਾ ਦੀ ਵਾਰ ਤੇ ਮਾਝ ਦੀ ਵਾਰ ਦੇ ਵਿੱਚ ਗੁਰੂ ਨਾਨਕ ਸਾਹਿਬ ਤੇ ਦੂਜੇ ਪਾਤਸ਼ਾਹ ਗੁਰੂ ਅੰਗਦ ਸਾਹਿਬ ਜੀ ਦੇ ਉਚਾਰੇ ਹੋਏ ਵੀ ਮਿਲਦੇ ਹਨ। ਇਸ ਕਰਕੇ ਉਹਨਾਂ ਸ਼ਲੋਕਾਂ ਨੂੰ ਵੀ ਨਾਲ ਮੈਂ ਆਪ ਸੰਗਤਾਂ ਦੇ ਨਾਲ ਸਾਂਝਾ ਕਰਦਾ ਹਾਂ। ਉਹਦਾ ਕਾਰਨ ਇਹ ਹੈ ਕਿ ਜਿਹੜੇ ਸਹਸਕ੍ਰਿਤੀ ਸ਼ਲੋਕਾਂ ਤੋਂ ਇਲਾਵਾ ਆਸਾ ਦੀ ਵਾਰ ਜਾਂ ਮਾਝ ਦੀ ਵਾਰ ਦੇ ਵਿੱਚ ਇਹ ਸ਼ਲੋਕ ਦਰਜ ਹਨ, ਉੱਥੇ ਥੋੜਾ ਲਗਾ ਮਾਤਰਾ ਦਾ, ਥੋੜਾ ਅੱਖਰਾਂ ਦਾ ਫਰਕ ਹੈ, ਅਰਥਾਂ ਦਾ ਕੋਈ ਫਰਕ ਨਹੀਂ ਹੈ, ਪਰ ਅੱਖਰਾਂ ਦੇ ਫਰਕ ਨੂੰ ਪਾਠ ਕਰਨ ਲੱਗਿਆਂ ਧਿਆਨ ਦੇ ਵਿੱਚ ਰੱਖਣਾ ਜ਼ਰੂਰੀ ਹੈ। ਇਸ ਕਰਕੇ ਜਿੱਥੇ ਮੈਂ ਸਹਸਕ੍ਰਿਤੀ ਸ਼ਲੋਕ ਆਪ ਸੰਗਤਾਂ ਨਾਲ ਸਾਂਝੇ ਕਰ ਰਿਹਾ ਹਾਂ, ਉੱਥੇ ਨਾਲ ਨਾਲ ਆਸਾ ਦੀ ਵਾਰ ਤੇ ਮਾਝ ਦੀ ਵਾਰ ਦੇ ਵਿੱਚ ਦਰਜ ਇਹ ਸ਼ਲੋਕ ਆਪ ਸੰਗਤਾਂ ਦੇ ਨਾਲ ਸੰਖੇਪ ਰੂਪ ਦੇ ਵਿੱਚ ਸਾਂਝੇ ਕਰ ਰਿਹਾ ਹਾਂ, ਕਿਉਂਕਿ ਅਸੀਂ ਸਹਸਕ੍ਰਿਤੀ ਸ਼ਲੋਕਾਂ ਦੀ ਸਾਂਝ ਪਾ ਰਹੇ ਹਾਂ। ਜਿਹੜੀਆਂ ਪਹਿਲੀਆਂ ਤਿੰਨ ਪੰਕਤੀਆਂ ਹੈ ਔਰ ਚਾਰ ਜਿਹੜਾ ਨੰਬਰ ਲਿਖਿਆ ਹੋਇਆ ਹੈ ਚੌਥਾ ਸ਼ਲੋਕ, ਇਹ ਸਹਸਕ੍ਰਿਤੀ ਸ਼ਲੋਕ ਦੀਆਂ ਪੰਕਤੀਆਂ ਹਨ। ਉਸ ਤੋਂ ਬਾਅਦ ਜਿਹੜੀਆਂ ਥੱਲੇ ਹੇਠਾਂ ਤਿੰਨ ਪੰਕਤੀਆਂ ਲਿਖੀਆਂ ਹੋਈਆਂ ਹਨ, ਉਹਨਾਂ ਦੇ ਨਾਲ ਵੀ ਚਾਰ ਨੰਬਰ ਲਿਖਿਆ ਹੋਇਆ ਹੈ ਸ਼ਲੋਕ ਦਾ। ਇਹ ਗੁਰੂ ਅੰਗਦ ਸਾਹਿਬ ਜੀ ਦਾ ਆਸਾ ਦੀ ਵਾਰ ਦੇ ਵਿੱਚ ਸ਼ਲੋਕ ਦਰਜ ਹੈ। ਸੋ ਆਓ ਸਭ ਤੋਂ ਪਹਿਲਾਂ ਸਹਸਕ੍ਰਿਤੀ ਸ਼ਲੋਕਾਂ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦੇ ਪਾਵਨ ਸ਼ਲੋਕ ਦਾ ਪਾਠ ਉਚਾਰਨ ਕਰੀਏ। ਏਕ ਕ੍ਰਿਸ਼ਨੰ ਤਾ ਸਰਬ ਦੇਵਾ ਦੇਵ ਦੇਵਾ ਤਾ ਆਤਮਾ ਆਤਮੰ ਸ੍ਰੀ ਵਾਸੁਦੇਵਸ ਜੇ ਕੋਈ ਜਾਣਸ ਭੇਵ, ਨਾਨਕ ਤਾ ਕੋ ਦਾਸ ਹੈ ਸੋਈ ਨਿਰੰਜਨ ਦੇਵ। ਇਸ ਤਰ੍ਹਾਂ ਸ਼ਲੋਕ ਦਾ ਉਚਾਰਨ ਹੈ। ਏਕ ਕ੍ਰਿਸ਼ਨੰ, ਇਹਨੂੰ ਕ੍ਰਿਸ਼ਨ ਵੀ ਕਹਿੰਦੇ ਨੇ। ਟਕਸਾਲੀ ਵੀਰ ਸਾਡੇ ਸੰਪਰਦਾਵਾਂ ਦੇ ਵਿੱਚ ਵੀ ਸੱਸੇ ਨੂੰ ਬਿੰਦੀ ਲਾ ਕੇ ਨਹੀਂ ਪੜਾਇਆ ਜਾਂਦਾ, ਕ੍ਰਿਸ਼ਨ ਕ੍ਰਿਸ਼ਨੰ ਸ਼ਬਦ ਵੀ ਪੜਿਆ ਜਾਂਦਾ ਹੈ, ਉਹ ਵੀ ਠੀਕ ਹੈ, ਪਰ ਆਮ ਸ਼ਬਦ ਕ੍ਰਿਸ਼ਨ ਹੈ ਤੇ ਮੈਂ ਜ਼ਿਆਦਾ ਕਰਕੇ ਜਿੱਥੇ ਜ਼ਰੂਰਤ ਹੁੰਦੀ ਉੱਥੇ ਬਿੰਦੂ ਦੀ ਵਰਤੋਂ ਕਰ ਲੈਂਦਾ ਹਾਂ। ਬਿੰਦੀ ਚਾਹੇ ਪੈਰ ਥੱਲੇ ਲਾਣੀ ਹੋਵੇ, ਚਾਹੇ ਸ਼ਬਦ ਦੇ ਉੱਤੇ ਕਿਸੇ ਲਗ ਮਾਤਰ ਤੇ ਲਾਣੀ ਹੋਵੇ। ਏਕ ਕ੍ਰਿਸ਼ਨੰ, ਸੱਸੇ ਪੈਰ ਤੇ ਬਿੰਦੀ ਲਾ ਕੇ ਕ੍ਰਿਸ਼ਨ ਸ਼ਬਦ ਹੈ, ਕ੍ਰਿਸ਼ਨੰ, ਉਹਦਾ ਅਰਥ ਹੈ ਭਗਵਾਨ, ਪਰਮਾਤਮਾ, ਪਰਮੇਸ਼ਰ। ਤਾਂ ਤੱਤੇ ਨੂੰ ਕੰਨਾ ਨਹੀਂ ਹੈ, ਇਹਨੂੰ ਲਮਕਾਣਾ ਨਹੀਂ ਹੈ, ਤਾਂ ਸ਼ਬਦ ਨਹੀਂ ਕਰਨਾ ਹੈ। ਤਾਂ ਏਕ ਕ੍ਰਿਸ਼ਨੰ ਤਾਂ ਸਰਵ ਦੇਵਾ, ਵਿਦਵਾਨਾਂ ਅਨੁਸਾਰ ਇਸ ਤਰ੍ਹਾਂ ਪਾਠ ਹੈ, ਸਰਵ ਦੇਵਾ। ਏਕ ਜਿਹੜਾ ਭਗਵਾਨ ਹੈ, ਪ੍ਰਮਾਤਮਾ, ਸਾਰਿਆਂ ਦੇਵਤਿਆਂ ਵਿੱਚ ਹੈ। ਦੇਵ ਦੇਵਾ ਤਾਂ ਆਤਮ ਹੈ, ਆਤਮ ਹੈ ਸ਼ਬਦ ਵੀ ਪੜ੍ਹਿਆ ਜਾਂਦਾ। ਕਈ ਵਿਦਵਾਨ ਮੰਮੇ ਨੂੰ ਕੰਨਾ ਲਾ ਕੇ ਹਲਕਾ ਜਿਹਾ ਆਤਮਾ ਸ਼ਬਦ ਵੀ ਪੜ੍ਹਦੇ ਨੇ। ਤੇ ਸਾਰੇ ਦੇਵਤਿਆਂ ਦੇ ਦੇਵਤਿਆਂ ਦੀ ਆਤਮਾ ਹੈ ਪ੍ਰਮਾਤਮਾ ਪਰਮੇਸ਼ਰ। ਜਦੋਂ ਅਸੀਂ ਭਾਈ ਵੀਰ ਸਿੰਘ ਜੀ ਉਹਨਾਂ ਨੂੰ ਪੜ੍ਹੀਏ ਤਾਂ ਭਾਈ ਵੀਰ ਸਿੰਘ ਜੀ ਨਹੀਂ ਏਕ ਕ੍ਰਿਸ਼ਨੰ ਤਾਂ ਸਰਵ ਦੇਵਾ ਦੇਵ ਦੇਵਾਤ ਆਤਮ ਹੈ, ਇਸ ਤਰ੍ਹਾਂ ਪਾਠ ਕਰਦੇ ਨੇ। ਉਹਨਾਂ ਨੇ ਇਸ ਤਰ੍ਹਾਂ ਉਚਾਰਨ ਦੱਸਿਆ ਹੋਇਆ ਭਾਈ ਵੀਰ ਸਿੰਘ ਜੀ ਉਹਨਾਂ ਨੇ। ਉਹਨਾਂ ਦੇ ਅਨੁਸਾਰ ਜਿਹੜੇ ਅਰਥ ਨੇ ਉਹ ਇਸ ਤਰ੍ਹਾਂ ਕਰਦੇ ਨੇ ਕਿ ਜਿਹੜਾ ਇੱਕ ਬ੍ਰਹਮ ਹੈ, ਇੱਕ ਪਰਮੇਸ਼ਰ ਹੈ, ਇੱਕ ਪਰਮਾਤਮਾ ਹੈ ਨਾ, ਉਹ ਸਭ ਦੇਵਤਿਆਂ ਵਿੱਚ, ਸਭਨਾਂ ਰਾਖਸ਼ਾਂ ਦੇ ਵਿੱਚ, ਤਜਸਵੀਆਂ ਦੇ ਵਿੱਚ, ਸਾਰਿਆਂ ਦੇ ਵਿੱਚ ਮੌਜੂਦ ਹੈ। ਉਹਨਾਂ ਨੇ ਇਸ ਤਰ੍ਹਾਂ ਅਰਥ ਕੀਤੇ ਹੋਏ ਨੇ। ਭਾਈ ਸਾਹਿਬ ਭਾਈ ਜਿਹਨਾਂ ਨੂੰ ਅਸੀਂ ਗਿਆਨੀ ਗੁਰਬਚਨ ਸਿੰਘ ਜੀ ਕਹਿੰਦੇ ਹਾਂ, ਜੋ ਟਕਸਾਲ ਦੇ ਮੁਖੀ ਵੀ ਰਹੇ ਨੇ, ਉਹਨਾਂ ਨੇ ਜਿਹੜਾ ਪਾਠ ਦਾ ਜਿਹੜਾ ਸਾਨੂੰ ਸਮਝਾਇਆ, ਲਿਖ ਕੇ ਵੀ ਦੱਸਿਆ। ਜਦੋਂ ਅਸੀਂ ਪਾਠ ਦਰਪਣ ਜਿਹੜਾ ਉਹਨਾਂ ਦੀ ਪੋਥੀ ਹੈ ਗੁਰਬਾਣੀ ਪਾਠ ਦਰਪਣ, ਉਹਨੂੰ ਪੜ੍ਹਾਂਗੇ ਤੇ ਉਹ ਵੀ ਮੈਂ ਆਪ ਸੰਗਤਾਂ ਨਾਲ ਸਾਂਝੀ ਕਰਾਂਗਾ। ਤੇ ਨਾਲ ਗਿਆਨੀ ਹਰਬੰਸ ਸਿੰਘ ਜੀ, ਜਿਨ੍ਹਾਂ ਨੇ ਟੀਕਾ ਵੀ ਕੀਤਾ ਔਰ ਨਿਰਣਾ ਵੀ ਕੀਤਾ ਹੋਇਆ ਹੈ, ਉਹਨਾਂ ਨੇ ਵੀ ਇਸ ਤਰ੍ਹਾਂ ਏਕ ਕ੍ਰਿਸ਼ਨੰ ਤਾ ਸਰਵ ਦੇਵਾ ਦੇਵ ਦੇਵਾ ਤਾ ਆਤਮ ਹੈ, ਇਸ ਤਰ੍ਹਾਂ ਜਿਹੜਾ ਹੈ ਉਚਾਰਨ ਕੀਤਾ ਹੋਇਆ ਹੈ। ਆਤਮੰ ਸ਼੍ਰੀ ਵਾਸੁਦੇਵਸਯ, ਬੱਬੇ ਨੂੰ ਕੰਨਾ ਸੱਸਾ, ਪੈਰ ਵਿੱਚ ਬਾਵਾ ਅੱਧਾ, ਦੱਦੇ ਲਾਵਾਂ ਬਾਵਾ, ਸੱਸੇ ਦੇ ਪੈਰ 'ਚ ਜ਼ਈਆ। ਜਦੋਂ ਇਹਦਾ ਉਚਾਰਨ ਅਸੀਂ ਕਰਾਂਗੇ ਤਾਂ ਗਿਆਨੀ ਗੁਰਬਚਨ ਸਿੰਘ ਜੀ ਉਹਨਾਂ ਨੇ ਜਿਵੇਂ ਉਚਾਰਨ ਕੀਤਾ ਹੋਇਆ ਹੈ, ਬੱਬੇ ਨੂੰ ਕੰਨਾ ਸੱਸਾ, ਬਾਵੇ ਨੇ ਪੈਰ ਦੇ ਵਿੱਚ ਔਂਕੜ ਔਰ ਐੜਾ, ਵਾਸ, ਦੱਦੇ ਲਾਵਾਂ ਬਾਵਾ, ਸੱਸਾ ਤੇ ਐੜਾ, ਦੇਵਸ ਦੇਵਸ, ਇਸ ਤਰ੍ਹਾਂ ਉਹਨਾਂ ਨੇ ਇਸ ਪਾਠ ਦਾ ਉਚਾਰਨ ਕਰਨ ਵਾਸਤੇ ਆਖਿਆ ਹੋਇਆ ਹੈ।
ਆਤਮੰ ਸ੍ਰੀ ਵਾਸੁਦੇਵਸ, ਇਸ ਤਰ੍ਹਾਂ। ਪਰ ਜਦੋਂ ਅਸੀਂ ਆਸਾ ਦੀ ਵਾਰ ਵਿੱਚ ਇਸ ਸ਼ਬਦ ਨੂੰ ਪੜਾਂਗੇ, ਬੱਬੇ ਨੂੰ ਕੰਨਾ ਸੱਸੇ ਨੂੰ ਔਂਕੜ ਸਤਿਗੁਰੂ ਜੀ ਨੇ ਲਾਇਆ ਹੋਇਆ ਹੈ, ਦੱਦੇ ਲਾਵਾਂ ਬਾਵਾ, ਇੱਥੇ ਸੱਸੇ ਨੂੰ ਸਿਹਾਰੀ ਲੱਗੀ ਹੋਈ ਹੈ, ਨਾਲ ਜ਼ਈਆ ਹੈ ਪੈਰ ਦੇ ਵਿੱਚ। ਤੋ ਫਿਰ ਬੱਬੇ ਨੂੰ ਕੰਨਾ ਸੱਸੇ ਨੂੰ ਔਂਕੜ ਐੜਾ, ਦੱਦੇ ਲਾਵਾਂ ਬਾਵਾ ਸੱਸੇ ਸਿਹਾਰੀ ਐੜਾ, ਇਸ ਤਰ੍ਹਾਂ ਉਚਾਰਨ ਕਰਨਾ ਪਵੇਗਾ। ਸੋ ਇਸ ਤਰ੍ਹਾਂ ਵੀ ਉਚਾਰਨ ਵਿਦਵਾਨ ਕਰਦੇ ਹਨ। ਵਾਸੁਦੇਵਸ ਆਤਮੰ ਸ੍ਰੀ ਵਾਸੁਦੇਵਸ ਜੇ ਕੋਈ ਜਾਣਸ ਭੇਵ। ਉਹ ਜਿਹੜਾ ਵਾਸੁਦੇਵ ਪਰਮਾਤਮਾ ਪਰਮੇਸ਼ਰ ਮਾਲਕ ਹੈ ਨਾ, ਉਹ ਸਭ ਦੀ ਆਤਮਾ ਹੈ। ਜਿਹੜਾ ਇਸ ਭੇਵ ਨੂੰ, ਇਸ ਭੇਦ ਨੂੰ ਜਾਣ ਲਵੇ, ਜਿਹੜਾ ਕੋਈ ਜਾਣ ਲੈਂਦਾ ਹੈ, ਨਾਨਕ ਤਾ ਕੋ ਦਾਸ ਹੈ, ਨਾਨਕ ਉਹਦਾ ਦਾਸ ਹੈ, ਕਿਉਂਕਿ ਉਹ ਰੱਬ ਦੇ ਭੇਤ ਨੂੰ ਜਾਣ ਕਰਕੇ, ਰੱਬ ਨੂੰ ਜਪਣ ਕਰਕੇ, ਨਿਰੰਜਨ ਮਾਇਆ ਤੋਂ ਰਹਿਤ ਜਿਹੜਾ ਪ੍ਰਮਾਤਮਾ ਪਰਮੇਸ਼ਰ ਹੈ ਨਾ, ਉਸ ਦੇਵ ਵਰਗਾ, ਉਸ ਨਿਰੰਜਨ ਕਾਲਖ ਤੋਂ ਰਹਿਤ ਪਰਮਾਤਮਾ ਵਰਗਾ ਹੋ ਗਿਆ ਹੁੰਦਾ, ਜਿਹੜਾ ਇਸ ਭੇਦ ਨੂੰ ਸਮਝ ਲੈਂਦਾ ਕਿ ਸਭਨਾਂ ਵਿੱਚ ਰੱਬ ਦੀ ਆਤਮਾ ਹੈ, ਸਾਰਿਆਂ ਵਿੱਚ ਪ੍ਰਮਾਤਮਾ ਆਤਮਾ ਰੂਪ ਦੇ ਵਿੱਚ ਪ੍ਰਕਾਸ਼ਮਾਨ ਹੈ। ਤੋ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਸੰਸਕ੍ਰਿਤੀ ਇਹ ਚੌਥਾ ਸ਼ਲੋਕ ਚਾਰ ਨੰਬਰ ਲਿਖਿਆ ਹੋਇਆ। ਇਹਨਾਂ ਸ਼ਲੋਕਾਂ ਦੇ ਵਿੱਚ ਜਿਹੜੀ ਗੱਲ ਕਹੀ ਹੈ, ਉਹੀ ਗੱਲ ਗੁਰੂ ਅੰਗਦ ਸਾਹਿਬ ਆਸਾ ਦੀ ਵਾਰ ਦੇ ਵਿੱਚ ਚਾਰ ਸੌ ਉਣਹੱਤਰ ਅੰਗ ਦੇ ਉੱਤੇ ਕਹਿ ਰਹੇ ਨੇ, ਏਕ ਕ੍ਰਿਸ਼ਨੰ, ਇੱਥੇ ਸੱਸਾ ਪੂਰਾ ਪਾਤਾ ਗੁਰੂ ਅੰਗਦ ਸਾਹਿਬ ਨੇ, ਪੈਰ ਵਿੱਚ ਕੱਕੇ ਦੇ ਰਾਰਾ ਹੈ, ਇਸ ਕਰਕੇ ਜਿਹੜੀ ਸਿਹਾਰੀ ਆ ਉਹ ਰਾਰੇ ਤੇ ਪੜ੍ਹੀ ਜਾਵੇਗੀ। ਏਕ ਕ੍ਰਿਸ਼ਨੰ ਸਰਵ ਦੇਵਾ ਦੇਵ ਦੇਵਾ ਤਾਂ ਆਤਮਾ, ਇੱਥੇ ਆਤਮ ਹੈ, ਇੱਥੇ ਆਤਮਾ, ਇਸ ਚੀਜ਼ ਦਾ ਪਾਠ ਦਾ ਫਰਕ ਦਾ ਖਿਆਲ ਰੱਖਣਾ। ਏਕ ਕ੍ਰਿਸ਼ਨੰ ਪਾਠ ਉਸੇ ਤਰ੍ਹਾਂ ਹੀ ਹੋਣਾ ਜਿਵੇਂ ਇੱਥੇ ਹੈ, ਪੈਰ ਵਿੱਚ ਨੰਨੇ ਨਾਲ, ਸੱਸੇ ਪੈਰ ਵਿੱਚ ਨੰਨਾ ਨਾ, ਜਿਵੇਂ ਇੱਥੇ ਪਾਠ ਉਚਾਰਨਾ ਇੱਥੇ ਵੀ ਇਸੇ ਤਰ੍ਹਾਂ ਹੈ, ਪਰ ਸ਼ਬਦ ਦਾ ਫਰਕ ਹੈ, ਅੱਖਰ ਦਾ ਫਰਕ ਹੈ। ਏਕ ਕ੍ਰਿਸ਼ਨੰ ਸਰਵ ਦੇਵਾ ਦੇਵ ਦੇਵਾ ਤਾਂ ਇੱਥੇ ਹੈ ਆਤਮ ਹੈ, ਪਰ ਇੱਥੇ ਹੈ ਆਤਮਾ। ਇਸ ਕਰਕੇ ਕਈ ਵਿਦਵਾਨ ਸੇਧ ਲੈ ਕੇ ਇਹਨੂੰ ਆਤਮਾ ਹਾਂ ਪਾਠ ਕਰਦੇ ਨੇ। ਆਤਮਾ ਵਾਸੁਦੇਵਸਯ ਜੇ ਕੋ ਜਾਣੈ ਭਿਓ, ਇੱਥੇ ਹੈਗਾ ਜੇ ਕੋਈ ਜਾਣਸ ਭੇਵ, ਜੋ ਗੁਰੂ ਨਾਨਕ ਸਾਹਿਬ ਨੇ ਆਸਾ ਦੀ ਵਾਰ ਦੇ ਵਿੱਚ ਦਰਜ ਕੀਤਾ ਹੈ, ਜੋ ਗੁਰੂ ਅੰਗਦ ਸਾਹਿਬ, ਜੋ ਗੁਰੂ ਨਾਨਕ ਸਾਹਿਬ ਨੇ ਸੰਸਕ੍ਰਿਤੀ ਸ਼ਲੋਕਾਂ ਵਿੱਚ ਦਰਜ ਕੀਤਾ ਹੈ, ਜੇ ਕੋਈ ਜਾਣਸ ਭੇਵ। ਪਰ ਜਿਹੜਾ ਆਸਾ ਦੀ ਵਾਰ ਦੇ ਵਿੱਚ ਗੁਰੂ ਅੰਗਦ ਸਾਹਿਬ ਨੇ ਦਰਜ ਕੀਤਾ ਹੋਇਆ ਹੈ, ਉਹ ਹੈ ਜੇ ਕੋ ਜਾਣੈ ਭਿਓ।
ਅਰਥ ਉਹੀ ਹੈ, ਜੇ ਕੋਈ ਇਸ ਭੇਵ ਨੂੰ, ਇਸ ਭੇਦ ਨੂੰ ਜਾਣ ਲੈਂਦਾ ਹੈ। ਨਾਨਕ, ਨਾਨਕ ਦੇ ਕੱਕੇ ਨੂੰ ਔਂਕੜ ਹੈਗੀ ਆਸਾ ਦੀ ਵਾਰ ਦੇ ਵਿੱਚ ਗੁਰੂ ਅੰਗਦ ਸਾਹਿਬ ਨੇ ਲਾਈ ਹੋਈ, ਪਰ ਗੁਰੂ ਨਾਨਕ ਸਾਹਿਬ ਨੇ ਨਹੀਂ ਲਾਈ, ਕਿਉਂਕਿ ਸਤਿਗੁਰੂ ਗੁਰੂ ਅੰਗਦ ਸਾਹਿਬ ਜੀ ਨੇ ਥੋੜਾ ਫਰਕ ਪਾਇਆ ਹੈ ਸ਼ਬਦ ਦੇ ਵਿੱਚ। ਨਾਨਕ ਤਾ ਕਾ ਦਾਸ ਹੈ, ਦਾਸ ਦੇ ਸੱਸੇ ਨੂੰ ਵੀ ਔਂਕੜ ਹੈ। ਨਾਨਕ ਤਾ ਕਾ ਦਾਸ ਹੈ ਸੋਈ ਨਿਰੰਜਨ ਦੇਉ। ਇੱਥੇ ਹੈ ਸੋਈ ਨਿਰੰਜਨ ਦੇਵ, ਗੁਰੂ ਨਾਨਕ ਸਾਹਿਬ ਨੇ ਸਹਿਸਕ੍ਰਿਤੀ ਸ਼ਲੋਕ ਦੇ ਵਿੱਚ ਦਰਜ ਕੀਤਾ ਹੈ, ਪਰ ਜੋ ਗੁਰੂ ਅੰਗਦ ਸਾਹਿਬ ਜੀ ਨੇ ਆਸਾ ਦੀ ਵਾਰ ਵਿੱਚ ਦਰਜ ਕੀਤਾ, ਸੋਈ ਨਿਰੰਜਨ ਦੇਉ, ਅਰਥ ਸੇਮ ਹੈ, ਅਰਥ ਉਹੀ ਨੇ। ਸੋ ਇਸ ਤਰ੍ਹਾਂ ਇਹ ਇਸ ਕਰਕੇ ਮੈਂ ਆਸਾ ਦੀ ਵਾਰ ਦਾ ਸ਼ਲੋਕ ਥੱਲੇ ਹੇਠਾਂ ਜਿਹੜਾ ਲਿਖਿਆ ਕਿ ਸਾਨੂੰ ਸਹਿਸਕ੍ਰਿਤੀ ਸ਼ਲੋਕਾਂ ਦੇ ਵਿੱਚ ਔਰ ਆਸਾ ਦੀ ਵਾਰ ਦੇ ਸ਼ਲੋਕ ਦੇ ਵਿੱਚ ਜਿਹੜਾ ਫਰਕ ਸਤਿਗੁਰੂ ਜੀ ਨੇ ਅੱਖਰਾਂ ਦਾ, ਸ਼ਬਦਾਂ ਦਾ ਪਾਇਆ ਹੋਇਆ, ਉਹਦਾ ਧਿਆਨ ਰੱਖਣਾ ਜ਼ਰੂਰੀ ਹੈ। ਸੋ ਸਾਧ ਸੰਗਤ ਜੀ, ਆਸ ਕਰਦਾ ਕਿ ਆਪ ਜੀ ਨੂੰ ਇਹ ਜਾਣਕਾਰੀ ਜਿਹੜੀ ਹੈ ਜ਼ਰੂਰ ਚੰਗੀ ਲੱਗੀ ਹੋਵੇਗੀ। ਕਮੈਂਟ ਕਰਿਆ ਕਰੋ ਔਰ ਸ਼ੇਅਰ ਵੀ ਕਰ ਦਿਆ ਕਰੋ ਤਾਂ ਕਿ ਇਸ ਗੁਰਬਾਣੀ ਦਾ ਲਾਹਾ ਜਿਹੜਾ ਹੈ ਹੋਰ ਵੀ ਕਈ ਵੀਰ ਗੁਰਬਾਣੀ ਪੜ੍ਹਨ ਵਾਲੇ ਵੀ ਲੈ ਸਕਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।